ਅੱਜ ਗੇਤ ਗੁਰਾ ਜੁਲਾਵੇ ਨਿਆਰ ਆ ਜਾਵੇ ਤਾਂ ਸੰਤਾਂ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਪਾਵੇ ਸਤਿ ਆਕਾਂ ਏ ਜੀ ਦੇ ਗੁਰੇ ਬੁਲਾਵੇ ਸੁਨਹਰ ਹੋ ਜਾਵੇ ਤਾਂ ਸੰਤਾਂ ਬਾਬਾ ਦੀਪ ਸਿੰਘ ਬਾਬਾ ਬੰਦਕਾ ਜੀ ਦੇ ਮਨ ਨੂੰ ਪਾਵੇ ਸਤਿ ਆਕਾਂ ਏ ਜੀ ਦੇ ਗੁਰੇ ਬੁਲਾਵੇ ਨਿਆਰ ਹੋ ਜਾਵੇ ਸਤਿ ਪੂਰੀ ਆਕਾਂ ਜੀ ਬਿਰਤਾਂ ਮਾਣੇ ਨੀ ਲਾਰੇ ਦਿੱਤਾ ਗੁਰੂ ਸਿੰਘੋ ਸੰਗੋ ਸਰਬਾਤ ਗੁਰੂ ਖਾਸਾ ਸਿੰਘੋ ਸਾਥ ਸੁਧਿਆ ਨਾਰਾ ਲਾਉਂਦੀਆ ਮੋਜਾਂ ਦੇ ਮਾਲਕੋ ਸਾਥ ਸੁਝਾ ਜਿਉ ਪਿਆਰ ਬਰ ਪਿਆਰ ਸਦੀ ਸਦੇ ਪਾਤਸ਼ਾਹੀਓ ਕਾਮ ਦੀ ਲਖਾ ਖਾਸਾ ਜਪੇ ਹਕਾਰੀਆ